ਨਾ ਇਹਨਾਂ ਵੱਲੋਂ ਕਾਰਵਾਈ ਕੀਤੀ ਗਈ, ਨਾ ਇਹਨਾਂ ਵੱਲੋਂ ਸੰਗਤ ਨੂੰ ਜਵਾਬ ਦਿੱਤਾ ਗਿਆ, ਨਾ ਇਹਨਾਂ ਵੱਲੋਂ ਜੁਆਇੰਟ ਸਕੱਤਰ ਤੋਂ ਅਸਤੀਫਾ ਮੰਗਿਆ ਗਿਆ, ਨਾ ਕੋਈ ਕਮੇਟੀ ਬਣਾਈ ਗਈ। ਉਲਟਾ ਕੀ ਕੀਤਾ? ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਕਿ ਆਪੋਜੀਸ਼ਨ ਦੇ ਹੱਥ ਇਹ ਜਿਹੜਾ ਵੀਡੀਓ ਹੈ ਉਹ ਨਾ ਲੱਗ ਸਕੇ। ਇਹਨਾਂ ਨੇ ਸਟਾਫ ਨੂੰ ਡਰਾ ਕੇ ਰੱਖਿਆ ਹੈ ਕਿ ਅਗਰ ਤੁਸੀਂ ਵੀਡੀਓ ਆਪੋਜੀਸ਼ਨ ਨੂੰ ਦਿਓਗੇ ਤਾਂ ਤੁਹਾਡੀ ਨੌਕਰੀ ਚਲੀ ਜਾਏਗੀ। ਮੈਂ ਤਕਰੀਬਨ 2 ਦਿਨ ਤੋਂ, ਜਦੋਂ ਮੈਨੂੰ ਇਸ ਘਟਨਾ ਬਾਰੇ ਪਤਾ ਲੱਗਾ, ਸਾਧ ਸੰਗਤ ਜੀ, ਮੈਂ ਤਕਰੀਬਨ 2 ਦਿਨ ਤੋਂ ਜਿਹੜਾ ਵੀ ਸਟਾਫ ਉਸ ਸਮੇਂ ਉੱਥੇ ਮੌਜੂਦ ਸੀਗਾ, ਜਿਹਨੇ ਵੀ ਵੀਡੀਓ ਬਣਾਈ, ਮੈਂ ਸਭ ਨੂੰ ਫੋਨ ਮਾਰਿਆ ਕਿ ਭਾਈ ਸਾਹਿਬ ਜੀ, ਸਾਨੂੰ ਵੀਡੀਓ ਦੇ ਦਿਓ, ਤਾਂ ਕਿ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਕਮਰੇ ਬੁੱਕ ਕਰਾਏ ਹੈ, ਅਸੀਂ ਜਥੇਦਾਰ ਜੀ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਵੀਡੀਓ ਭੇਜ ਕੇ ਆਪਣੀ ਕੰਪਲੇਂਟ ਦੇ ਨਾਲ ਉਸ ਤੇ ਕਾਰਵਾਈ ਕਰਾ ਸਕੀਏ। ਪਰ ਜੋ ਮੈਨੂੰ ਸਟਾਫ ਵੱਲੋਂ ਜਵਾਬ ਆਇਆ, ਸਟਾਫ ਕਹਿੰਦਾ ਹੈ ਜੀ, ਮੈਂ ਆਪਣੇ ਬੱਚੇ ਵੀ ਪਾਲਣੇ ਹੈ, ਮੇਰੀ ਨੌਕਰੀ ਦਾ ਸਵਾਲ ਹੈ ਵੀਰ ਜੀ, ਉਹ ਬੜੀ ਵੱਡੀ ਸੌਰੀ ਹੈ, ਮੈਂ ਤੁਹਾਨੂੰ ਵੀਡੀਓ ਨਹੀਂ ਦੇ ਸਕਦਾ। ਇੱਥੋਂ ਤੱਕ ਇਹ ਹਾਲਾਤ ਹੈ।